ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਮਦਨ ਘੋੜੇਲਾ। FAZILKA ਦੇ ਪਿੰਡ ਰੇਤੇ ਵਾਲੀ ਭੈਣੀ ਤੋਂ ਇੱਕ ਹੋਰ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਪਤਾ ਚੱਲਿਆ ਹੈ ਕਿ ਪਿੰਡ ਵਾਸੀ ਬਿੱਲੂ ਸਿੰਘ ਪੁੱਤਰ ਕਾਲਾ ਸਿੰਘ ਪਿਛਲੇ ਤਿੰਨ ਦਿਨਾਂ ਤੋਂ ਗਾਇਬ ਹੈ। ਦਰ- ਦੱਸਿਆ ਜਾ ਰਿਹਾ ਹੈ ਕਿ ਬਿੱਲੂ ਸਿੰਘ ਆਪਣੇ ਨਾਲ ਮੱਝ ਲੈ ਕੇ ਜਾ ਰਿਹਾ ਸੀਗਾ ਤੇ ਅਚਾਨਕ ਉਹ ਡੂੰਘੇ ਪਾਣੀ ਵਿੱਚ ਡਿੱਗ ਪਿਆ। ਪਿੰਡ ਦਿਆਂ ਨੇ ਤੇ ਪਰਿਵਾਰ ਵਾਸੀਆਂ ਨੇ ਬੜੀ ਬਹਾਲ ਕੀਤੀ ਹੈ, ਪਰ ਅੱਜ ਤੀਸਰਾ ਦਿਨ ਹੈ, ਬਿੱਲੂ ਸਿੰਘ ਦਾ ਕੋਈ ਵੀ ਅਤਾ ਪਤਾ ਨਹੀਂ ਮਿਲ ਸਕਿਆ। ਪ੍ਰਸ਼ਾਸਨ ਨੇ ਵੀ ਖੋਜਬੀਨ ਕੀਤੀ ਹੈ, ਲੇਕਿਨ ਬਿੱਲੂ ਦਾ ਹਾਲੇ ਤੱਕ ਕੋਈ ਪਤਾ ਨਹੀਂ ਚੱਲਿਆ। ਤੀਸਰਾ ਦਿਨ ਅੱਜ ਹੋਣ ਨੂੰ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਪਤਾ ਨਹੀਂ ਉਹਨਾਂ ਦਾ ਮੁੰਡਾ ਕਿਸ ਵਾਸ ਕਿਸ ਪਾਸੇ ਰੁੜ ਗਿਆ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਮੇਰਾ ਨਾਂ ਪੂਰਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਰੇਤੇ ਵਾਲੀ ਭੈਣੀ ਦੇ।
ਕੀ ਮੁਸ਼ਕਲ ਆਈ ਹੈ?
ਮੁਸ਼ਕਲ ਇਹ ਆਈ ਵੀ ਉਹਦੇ ਕੋਲ ਮੱਝ ਹੈਗੀ ਸੀ।
ਕਿਹਦੇ ਕੋਲ?
ਉਹ ਆਪਣੇ ਬਿੱਟੂ ਕੋਲ, ਸਾਡੇ ਭਤੀਜੇ ਕੋਲ।
ਉਹ ਕਿੱਥੋਂ ਦਾ ਰਹਿਣ ਵਾਲਾ ਸੀ ਬਿੱਟੂ?
ਰੇਤੇ ਵਾਲੀ ਭੈਣੀ ਦਾ।
ਵਿਆਹਿਆ ਸੀ, ਕੁਆਰਾ ਸੀ?
ਵਿਆਹਿਆ ਸੀ।
ਕਿੰਨੀ ਉਮਰ ਸੀ?
ਉਹਦੀ ਉਮਰ ਤਕਰੀਬਨ ਕੋਈ ਪੱਚੀ ਛੱਬੀ ਸਤਾਈ ਸਾਲ ਅਠਾਈ ਆਈ।
ਕਿੰਨੇ ਬੱਚੇ?
ਉਹਦੀਆਂ ਦੋ ਗੁੱਡੀਆਂ ਸੀ, ਇੱਕ ਬੱਚਾ ਸੀ ਮੁੰਡਾ।
ਕੀ ਹੋਇਆ ਕੀ ਉਹਨੂੰ?
ਕੀ ਹੋਇਆ?
ਬਸ ਉਹ ਤਾਂ ਰੇਤੇ ਵਾਲੀ ਭੈਣੀ ਚੋਂ ਨਾ ਕਿ ਇੱਕ ਭੈਂਸ ਆ ਸੁਜਾਂ ਦਾ ਮੈਂ ਪੱਠੇ ਲੈ ਆਵਾਂ, ਤੇ ਉਹ ਨਾ ਰੇਤੇ ਵਾਲੀ ਭੈਣੀ ਤੋਂ ਜੰਗੜ ਬਣੀ ਨੂੰ ਆ ਰਿਹਾ ਸੀ, ਤੇ ਉਹਦੇ ਵਿੱਚ ਨਾ ਉਹ ਜਿਹੜੀ ਖੱਡ ਬਣੀ ਪੂਰਾ ਮਤਲਬ ਸੜਕ ਟੁੱਟ ਚੁੱਕੀ ਸੀ, ਉਹਦੇ 'ਚ ਰਿਛਕਿਆ ਹੈ ਤੇ ਅਗਲੇ ਲੁੜ ਗਿਆ ਹੈ ਤੇ ਸਾਨੂੰ ਲੱਭਿਆ ਹੀ ਨਹੀਂ ਬਾਹਰ।
ਅੱਛਾ।
ਕੱਲਾ ਹੀ ਜਾ ਰਿਹਾ ਸੀ?
ਕੱਲਾ ਹੀ ਵਿਚਾਰਾ ਹੈਗਾ ਸੀ।
ਤੇ
ਪਰਸੋਂ ਪਰਸੋਂ ਸਵੇਰ?
ਆ ਪਰਸੋਂ ਸ਼ਾਮ ਨੂੰ ਚਾਰ ਕੁ ਵਜੇ।
ਅੱਛਾ।
ਪੂਰਾ ਨਾਮ ਕੀ ਹੈ ਉਹਦਾ?
ਪੂਰਾ ਨਾਮ ਬਿੱਟੂ।
ਬਿੱਟੂ।
ਪਿਓ ਦਾ ਨਾਂ ਕੀ ਹੈ?
ਪਿਓ ਦਾ ਕੀ ਨਾਂ?
ਪਿਓ ਦਾ ਕਾਲਾ ਸਿੰਘ।
ਰੇਤੇ ਵਾਲੀ।
ਆ ਰੇਤੇ ਵਾਲੀ ਭੈਣੀ।
ਪ੍ਰਸ਼ਾਸਨ ਨੂੰ ਤੁਸੀਂ ਦੱਸਿਆ?
ਆ ਦੱਸਿਆ ਹੈ।
ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਕੋਈ ਪਤਾ ਨਹੀਂ, ਉਹਨਾਂ ਸਾਨੂੰ ਤਾਂ ਜਵਾਬ ਨਹੀਂ ਦਿੱਤਾ ਲਈ ਦਿੱਕਣ ਕੀ ਕਰ ਰਹੇ ਨੂੰ ਕੀ ਨਹੀਂ ਕਰ ਰਹੇ।
ਹਾਂ।
ਅਸੀਂ ਉਹਦੀ ਬਾਹਰ ਟੋਲ ਤੇ ਲੱਗੇ ਹੋਏ ਆ ਤੇ ਸਾਨੂੰ ਤਾਂ ਲਾਸ਼ ਵੀ ਨਹੀਂ ਮਿਲੀ, ਉਹ ਅੱਜ ਤਰਿਆ ਵੀ ਨਹੀਂ ਬਾਹਰ, ਪਤਾ ਨਹੀਂ ਲੱਗਾ ਵੀ ਕਿਹੜੇ ਕਿਹੜੇ ਕੱਚੇ।
ਅੱਛਾ, ਉਧਰੋਂ ਉਧਰੋਂ
ਤੁਹਾਡਾ
ਹਾਂ ਹਾਂ ਰੇਤੇ ਆ ਹਾਂ ਨਹੀਂ ਅਲੀ, ਇਹ ਤੋਂ ਜਿਹੜਾ ਪਿੰਡ ਗਾਮ ਜੰਗਲ ਬਣੀ ਨਾ, ਉਹਦੇ ਪਰੇ ਮੁੰਡ ਨਿਕਲ ਗਿਆ।
ਆਇਆ ਤੇ ਇਸ ਇਸ ਪਾਸੇ ਨਿਕਲਦਾ ਪਿਆ ਹੈਗਾ। ਹਾਂ। ਅੱਛਾ, ਪਰਾਂ
ਪੈੜਾ।
ਹਾਂ।
ਪਰਲੇ ਪਾਸੇ।